ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪਾਪੀ ਔਰਤ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਮੇਰਾ ਨਾਂ ਸ਼ੰਕਰ ਹੈ, ਮੈਂ ਇੱਕ ਪੁਜਾਰੀ ਹਾਂ। ਇੱਕ ਦਿਨ ਸਵੇਰੇ ਆਰਤੀ ਦੇ ਬਾਅਦ ਮੈਂ ਫ੍ਰੀ ਹੋਇਆ ਸੀ ਤਾਂ ਇੱਕ ਜਵਾਨ ਲੜਕਾ ਜਿਸ ਦੀ ਉਮਰ 19 ਸਾਲ ਸੀ, ਲਗਭਗ 35 ਸਾਲ ਦੀ ਔਰਤ ਨੂੰ ਲੈ ਕੇ ਮੰਦਰ ਵਿੱਚ ਆਇਆ। ਉਸ ਔਰਤ ਨੇ ਉਸ ਸਮੇਂ ਇੱਕ ਵੱਡੀ ਕਾਲੀ ਚਾਦਰ ਲਈ ਹੋਈ ਸੀ, ਪਰ ਉਸ ਦਾ ਚਿਹਰਾ ਛੁਪਿਆ ਹੋਇਆ ਨਹੀਂ ਸੀ। ਲੋਕ ਭਗਵਾਨ ਦੀ ਆਰਤੀ ਕਰਨ ਤੋਂ ਬਾਅਦ ਆਪਣੇ ਘਰ ਵਾਪਸ ਜਾ ਰਹੇ ਸਨ। ਉਹ ਲੜਕਾ ਮੇਰੇ ਕੋਲ ਆਇਆ ਤੇ ਮੈਨੂੰ ਪ੍ਰਣਾਮ ਕੀਤਾ ਅਤੇ ਮੇਰੇ ਕੋਲ ਬੈਠ ਗਿਆ। ਮੈਂ ਉਸ ਲੜਕੇ ਨੂੰ ਆਉਣ ਦਾ ਕਾਰਨ ਪੁੱਛਿਆ ਤਾਂ ਉਹ ਕਹਿਣ ਲੱਗਿਆ, ਪੁਜਾਰੀ ਜੀ, ਤੁਸੀਂ ਮੇਰਾ ਵਿਆਹ ਇਸ ਲੜਕੀ ਨਾਲ ਕਰਵਾ ਦਿਓ। ਉਸ ਲੜਕੇ ਦੀ ਗੱਲ ਸੁਣ ਕੇ ਮੈਨੂੰ ਬਹੁਤ ਅਜੀਬ ਲੱਗਿਆ, ਕਿਉਂਕਿ ਉਹ ਲੜਕੀ ਤਾਂ ਬਿਲਕੁਲ ਨਹੀਂ ਲੱਗ ਰਹੀ ਸੀ, ਬਲਕਿ ਉਹ ਤਾਂ ਇੱਕ ਔਰਤ ਸੀ। ਉਮਰ ਵਿੱਚ ਉਸ ਤੋਂ ਬਹੁਤ ਵੱਡੀ ਸੀ ਅਤੇ ਉਸ ਦੀ ਮਾਂ ਲੱਗ ਰਹੀ ਸੀ, ਪਰ ਬਹੁਤ ਹੀ ਖੂਬਸੂਰਤ ਸੀ। ਮੈਂ ਉਸ ਲੜਕੇ ਤੋਂ ਪੁੱਛਿਆ ਕਿ ਤੂੰ ਕਿੱਥੋਂ ਆਇਆ ਹੈ ਤੇ ਤੇਰੇ ਵਿਆਹ ਵਿੱਚ ਸ਼ਾਮਲ ਹੋਣ ਲਈ ਤੇਰੇ ਨਾਲ ਹੋਰ ਕੌਣ ਹੈ? ਉਹ ਲੜਕਾ ਕਹਿਣ ਲੱਗਿਆ ਕਿ ਮੇਰੇ ਨਾਲ ਕੋਈ ਨਹੀਂ ਹੈ, ਅਸੀਂ ਦੋਨੋਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣਾ ਚਾਹੁੰਦੇ ਹਾਂ, ਤੁਸੀਂ ਕਿਸੇ ਵੀ ਤਰ੍ਹਾਂ ਸਾਡੇ ਫੇਰੇ ਕਰਵਾ ਦਿਓ। ਮੈਂ ਉਸ ਔਰਤ ਵੱਲ ਦੇਖਿਆ ਤਾਂ ਉਸਨੇ ਵੀ ਇਹੀ ਕਿਹਾ ਕਿ ਮੈਂ ਆਪਣੀ ਮਰਜ਼ੀ ਨਾਲ ਇਸ ਲੜਕੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਪਰ ਮੈਨੂੰ ਦੋਨਾਂ ਤੇ ਸ਼ੱਕ ਹੋ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹ ਦੋਨੇ ਘਰ ਤੋਂ ਭੱਜ ਕੇ ਵਿਆਹ ਕਰਵਾਉਣ ਆਏ ਹਨ। ਕੱਲ੍ਹ ਨੂੰ ਜੇਕਰ ਕੋਈ ਪੁਲਿਸ ਕੇਸ ਹੋਇਆ ਤਾਂ ਮੈਂ ਤਾਂ ਬੇਕਾਰ ਵਿੱਚ ਹੀ ਬਦਨਾਮ ਹੋ ਜਾਵਾਂਗਾ। ਇਸ ਲਈ ਮੈਂ ਫੇਰੇ ਕਰਵਾਉਣ ਤੋਂ ਮਨਾ ਕਰ ਦਿੱਤਾ। ਉਦੋਂ ਹੀ ਉਸ ਲੜਕੇ ਨੇ ਆਪਣੇ ਪਿੱਛੋਂ ਇੱਕ ਬੈਗ ਵਿੱਚ 1 ਲੱਖ ਰੁਪਈਆ ਮੇਰੇ ਸਾਹਮਣੇ ਰੱਖ ਦਿੱਤਾ ਤੇ ਕਹਿਣ ਲੱਗਿਆ, ਇਹ ਤੁਹਾਡੀ ਫੀਸ ਹੈ ਅਤੇ ਇਸ ਗੱਲ ਦੀ ਮੈਂ ਗਰੰਟੀ ਦਿੰਦਾ ਹਾਂ ਕਿ ਤੁਹਾਨੂੰ ਕੋਈ ਵੀ ਸਮੱਸਿਆ ਨਹੀਂ ਹੋਵੇਗੀ। ਸੱਚ ਕਹਾਂ ਤਾਂ 1 ਲੱਖ ਰੁਪਏ ਦੇਖ ਕੇ ਮੇਰੇ ਮਨ ਵਿੱਚ ਲਾਲਚ ਆ ਗਿਆ ਸੀ ਅਤੇ ਫਿਰ ਮੈਂ ਉਹਨਾਂ ਦੋਹਾਂ ਦਾ ਵਿਆਹ ਕਰਵਾਉਣ ਲਈ ਰਾਜ਼ੀ ਹੋ ਗਿਆ। ਵੈਸੇ ਵੀ ਉਹ ਦੋਨੋਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣ ਆਏ ਸਨ। ਮੈਂ ਉਸ ਲੜਕੇ ਨੂੰ ਕਿਹਾ, ਠੀਕ ਹੈ, ਮੈਂ ਵਿਆਹ ਦਾ ਮੰਤਰ ਪੜ੍ਹ ਦਿੰਦਾ ਹਾਂ, ਪਰ ਇਸ ਲਈ ਤੂੰ ਇੱਕ ਗਵਾਹ ਦਾ ਇੰਤਜ਼ਾਮ ਕਰ ਲੈ ਤਾਂ ਜ਼ਿਆਦਾ ਚੰਗਾ ਹੋਵੇਗਾ, ਕਿਉਂਕਿ ਤੇਰੇ ਵਿਆਹ ਦੀ ਗਵਾਹੀ ਦੇਣ ਲਈ ਕੋਈ ਤਾਂ ਹੋਣਾ ਚਾਹੀਦਾ। ਉਹ ਲੜਕਾ 10 ਮਿੰਟ ਵਿੱਚ ਹੀ ਗਵਾਹ ਲੈ ਕੇ ਆ ਗਿਆ ਅਤੇ ਮੈਂ ਉਸ ਗਵਾਹ ਦੀ ਮੌਜੂਦਗੀ ਵਿੱਚ ਉਸ ਲੜਕੇ ਦਾ ਅਤੇ ਉਸ ਔਰਤ ਦਾ ਵਿਆਹ ਕਰਵਾ ਦਿੱਤਾ। ਵਿਆਹ ਹੋਣ ਤੋਂ ਬਾਅਦ ਉਹ ਦੋਨੇ ਚਲੇ ਗਏ, ਪਰ ਕੁਝ ਦਿਨਾਂ ਬਾਅਦ ਇੱਕ ਅਜੀਬ ਜਿਹਾ ਹਾਦਸਾ ਹੋਇਆ ਜਿਸ ਨੇ ਮੈਨੂੰ ਦੁਬਾਰਾ ਉਸ ਜੋੜੇ ਨਾਲ ਮਿਲਵਾ ਦਿੱਤਾ। ਮੇਰੇ ਮਾਤਾ-ਪਿਤਾ ਮੇਰੀ ਛੋਟੀ ਉਮਰ ਵਿੱਚ ਮੈਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ ਸਨ। ਮੈਂ ਆਪਣੇ ਰਿਸ਼ਤੇਦਾਰਾਂ ਕੋਲ ਪਲਿਆ ਤੇ ਵੱਡਾ ਹੋਇਆ ਸੀ। ਇਸ ਪਿੰਡ ਵਿੱਚ ਮੈਂ ਇੱਕ ਮੰਦਰ ਵਿੱਚ ਕੰਮ ਕਰਨ ਲੱਗ ਪਿਆ ਸੀ ਅਤੇ ਇੱਥੇ ਹੀ ਇੱਕ ਘਰ ਕਿਰਾਏ ਤੇ ਲੈ ਕੇ ਰਹਿਣ ਲੱਗ ਪਿਆ ਸੀ। ਜਦੋਂ ਵੀ ਮੈਂ ਵਿਹਲਾ ਹੁੰਦਾ ਤਾਂ ਪਿੰਡ ਦੇ ਬਾਹਰ ਨਦੀ ਦੇ ਕਿਨਾਰੇ ਜਾ ਕੇ ਬੈਠ ਜਾਇਆ ਕਰਦਾ ਸੀ।
ਇੱਥੇ ਇੱਕ ਦਰਖਤ ਮੇਰੇ ਮਾਤਾ-ਪਿਤਾ ਨੇ ਆਪਣੇ ਹੱਥਾਂ ਨਾਲ ਲਾਇਆ ਸੀ, ਜੋ ਹੁਣ ਕਾਫੀ ਵੱਡਾ ਹੋ ਗਿਆ ਸੀ। ਇਸ ਦਰਖਤ ਥੱਲੇ ਬੈਠ ਕੇ ਮੈਨੂੰ ਬਹੁਤ ਸਕੂਨ ਮਿਲਦਾ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਮੇਰੇ ਮਾਤਾ-ਪਿਤਾ ਦਾ ਸਾਇਆ ਮੇਰੇ ਸਿਰ ਉੱਤੇ ਹੋਵੇ। ਅੱਜ ਵੀ ਮੈਂ ਇਸ ਦਰਖਤ ਦੇ ਥੱਲੇ ਬੈਠਾ ਹੋਇਆ ਸੀ। ਬਹੁਤ ਹੀ ਸਕੂਨ ਮਹਿਸੂਸ ਹੋ ਰਿਹਾ ਸੀ। ਇਸ ਨਦੀ ਤੋਂ ਥੋੜ੍ਹੀ ਦੂਰ ਤੇ ਇੱਕ ਸ਼ਮਸ਼ਾਨ ਘਾਟ ਸੀ। ਮੈਂ ਬਹੁਤ ਹੀ ਉਦਾਸੀ ਨਾਲ ਸ਼ਮਸ਼ਾਨ ਘਾਟ ਵੱਲ ਦੇਖ ਰਿਹਾ ਸੀ। ਪਤਾ ਨਹੀਂ ਕਿੰਨੇ ਲੋਕ ਆਪਣੇ ਪਿਆਰਿਆਂ ਨੂੰ ਛੱਡ ਕੇ ਇਸ ਸ਼ਮਸ਼ਾਨ ਘਾਟ ਦੀ ਸਵਾਹ ਬਣ ਚੁੱਕੇ ਸਨ। ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਵੀ ਨਹੀਂ ਸੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਆਪਣੇ ਕਿੰਨੇ ਤੜਫਦੇ ਹਨ, ਪਰ ਉਹ ਤਾਂ ਦੂਸਰੀ ਦੁਨੀਆ ਵਿੱਚ ਜਾ ਚੁੱਕੇ ਸਨ। ਮੈਂ ਉਦਾਸੀ ਨਾਲ ਸ਼ਮਸ਼ਾਨ ਘਾਟ ਵੱਲ ਦੇਖ ਰਿਹਾ ਸੀ। ਉਦੋਂ ਹੀ ਮੇਰੀ ਨਜ਼ਰ ਇੱਕ ਨਵੀਂ-ਨਵੀਂ ਮੱਚੀ ਹੋਈ ਚਿਤਾ ਉੱਤੇ ਪਈ, ਜਿਸ ਦੀ ਸਵਾਹ ਹਾਲੇ ਤੱਕ ਠੰਡੀ ਨਹੀਂ ਹੋਈ ਸੀ। ਉਸ ਚਿਤਾ ਨੂੰ ਦੇਖ ਕੇ ਪਤਾ ਨਹੀਂ ਕਿਉਂ ਮੇਰੇ ਦਿਲ ਨੂੰ ਬਹੁਤ ਦੁੱਖ ਹੋਇਆ। ਪਤਾ ਨਹੀਂ ਕੌਣ ਆਪਣੇ ਪਿਆਰੇ ਨੂੰ ਛੱਡ ਕੇ ਚਿਤਾ ਦੀ ਸਵਾਹ ਬਣ ਗਿਆ ਸੀ। ਮੈਂ ਹੌਲੀ-ਹੌਲੀ ਕਦਮ ਚੁੱਕਦਾ ਹੋਇਆ ਉਸ ਚਿਤਾ ਕੋਲ ਗਿਆ ਅਤੇ ਰੱਬ ਨੂੰ ਪ੍ਰਾਰਥਨਾ ਕਰਨ ਲੱਗਿਆ ਕਿ ਹੇ ਰੱਬਾ, ਇਹ ਇਨਸਾਨ ਨੂੰ ਜੋ ਆਪਣਿਆਂ ਨੂੰ ਛੱਡ ਕੇ ਤੁਰ ਗਿਆ ਹੈ, ਇਸ ਦੇ ਆਪਣਿਆਂ ਨੂੰ ਇਸ ਦੇ ਬਿਨਾਂ ਜਿਉਣ ਦੀ ਹਿੰਮਤ ਦੇਵੀਂ। ਮੈਂ ਇਹ ਪ੍ਰਾਰਥਨਾ ਕਰ ਹੀ ਰਿਹਾ ਸੀ ਕਿ ਮੇਰੇ ਕੰਨਾਂ ਵਿੱਚ ਕਿਸੇ ਦੀ ਰੋਣ ਦੀ ਆਵਾਜ਼ ਆਉਣ ਲੱਗੀ। ਕੋਈ ਸਿਸਕ ਸਿਸਕ ਕੇ ਰੋ ਰਿਹਾ ਸੀ। ਮੈਂ ਇੱਕਦਮ ਚੌਂਕ ਗਿਆ, ਹੈਰਾਨ ਹੋ ਗਿਆ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰੀ ਜਾਨ ਨਿਕਲ ਗਈ, ਕਿਉਂਕਿ ਸਾਹਮਣੇ ਇੱਕ ਔਰਤ ਜਿਸ ਨੇ ਇੱਕ ਵੱਡੀ ਚਾਦਰ ਲਈ ਹੋਈ ਸੀ, ਇੱਕ ਰੁੱਖ ਨਾਲ ਟੇਕ ਲਾ ਕੇ ਰੋ ਰਹੀ ਸੀ। ਮੈਨੂੰ ਉਸ ਉੱਤੇ ਬਹੁਤ ਤਰਸ ਆਇਆ। ਮੈਂ ਉਸ ਦੇ ਕੋਲ ਚਲਾ ਗਿਆ। ਉਸ ਦਾ ਪੂਰਾ ਸਰੀਰ ਸਿਸਕਿਆਂ ਨਾਲ ਹਿੱਲ ਰਿਹਾ ਸੀ। ਮੈਂ ਉਸ ਦੇ ਕੋਲ ਖੜ੍ਹਾ ਹੋ ਗਿਆ, ਪਰ ਫਿਰ ਪਿਛਲੀਆਂ ਗੱਲਾਂ ਮੇਰੇ ਦਿਮਾਗ ਵਿੱਚ ਕਿਸੇ ਫਿਲਮ ਦੀ ਤਰ੍ਹਾਂ ਚੱਲਣ ਲੱਗੀਆਂ। ਇਹ ਚਾਦਰ, ਇਹ ਹੁਲੀਆ ਬਿਲਕੁਲ ਉਸੇ ਔਰਤ ਦਾ ਸੀ ਜੋ ਕੁਝ ਦਿਨ ਪਹਿਲਾਂ ਮੰਦਰ ਵਿੱਚ ਵਿਆਹ ਕਰਨ ਲਈ ਆਈ ਸੀ। ਉਸਨੇ ਆਪਣਾ ਸਿਰ ਗੋਡਿਆਂ ਵਿੱਚ ਦੇ ਰੱਖਿਆ ਸੀ, ਇਸ ਲਈ ਮੈਂ ਉਸ ਦਾ ਚਿਹਰਾ ਨਹੀਂ ਦੇਖ ਸਕਿਆ ਸੀ, ਪਰ ਉਸ ਦੀ ਚਾਦਰ ਨੂੰ ਦੇਖ ਕੇ ਮੈਂ ਪਹਿਚਾਣ ਗਿਆ ਸੀ ਕਿ ਜ਼ਰੂਰ ਇਹ ਉਹੀ ਔਰਤ ਹੈ ਜਿਸ ਦੀ ਰੋਂਦੀ ਹੋਈ ਆਵਾਜ਼ ਸੁਣ ਕੇ ਮੈਂ ਸਭ ਕੁਝ ਸਮਝ ਚੁੱਕਿਆ ਸੀ। ਸ਼ਾਇਦ ਜਿਸ ਲੜਕੇ ਨਾਲ ਉਸ ਦਾ ਵਿਆਹ ਹੋਇਆ ਸੀ, ਸ਼ਾਇਦ ਉਹ ਮਰ ਗਿਆ ਹੈ ਅਤੇ ਵਿਆਹ ਦੇ ਕੁਝ ਦਿਨ ਬਾਅਦ ਹੀ ਇਹ ਔਰਤ ਵਿਧਵਾ ਹੋ ਗਈ ਹੈ। ਮੈਂ ਦੇਖਿਆ ਉਹ ਲਗਾਤਾਰ ਰੋ ਰਹੀ ਸੀ। ਫਿਰ ਉਹ ਮੈਨੂੰ ਉੱਥੇ ਦੇਖ ਕੇ ਇੱਕਦਮ ਪਿੱਛੇ ਮੁੜੀ ਅਤੇ ਮੇਰੇ ਉੱਤੇ ਨਜ਼ਰਾਂ ਪੈਂਦੇ ਹੀ ਕਹਿਣ ਲੱਗੀ, ਤੂੰ ਇੱਥੇ ਖੜ੍ਹਾ ਹੈ, ਮੈਨੂੰ ਬਰਬਾਦ ਕਰਕੇ ਚੈਨ ਨਹੀਂ ਆਇਆ? ਉਸਨੇ ਆਪਣਾ ਚਿਹਰਾ ਉੱਤੇ ਚੁੱਕਿਆ ਤੇ ਫਿਰ ਮੈਂ ਪਹਿਚਾਣ ਗਿਆ ਕਿ ਹਾਂ, ਇਹ ਤਾਂ ਉਹੀ ਔਰਤ ਹੈ। ਮੈਂ ਹੈਰਾਨੀ ਨਾਲ ਉਸ ਵੱਲ ਦੇਖਿਆ ਤੇ ਕਿਹਾ, ਮੈਂ ਤੁਹਾਨੂੰ ਕਿਵੇਂ ਬਰਬਾਦ ਕਰ ਦਿੱਤਾ? ਤੁਸੀਂ ਤਾਂ ਉਸ ਦਿਨ ਆਪਣੀ ਮਰਜ਼ੀ ਨਾਲ ਵਿਆਹ ਕਰਨ ਲਈ ਆਏ ਸੀ। ਤੁਸੀਂ ਖੁਦ ਕਿਹਾ ਸੀ ਕਿ ਮੈਂ ਇਸ ਲੜਕੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਮੇਰੀ ਗੱਲ ਸੁਣ ਕੇ ਔਰਤ ਕਹਿਣ ਲੱਗੀ, ਤੂੰ ਮੇਰਾ ਵਿਆਹ ਕਰਵਾਇਆ ਸੀ, ਤੂੰ ਹੀ ਤਾਂ ਮੇਰੀ ਬਰਬਾਦੀ ਦੀ ਕਹਾਣੀ ਲਿਖੀ ਹੈ।
ਇਹ ਕਹਿ ਕੇ ਉਹ ਦੁਬਾਰਾ ਰੋਣ ਲੱਗ ਪਈ ਤੇ ਆਪਣੇ ਹੱਥ ਮੱਚੀ ਹੋਈ ਚਿਤਾ ਦੀ ਗਰਮ ਸਵਾਹ ਵਿੱਚ ਮਾਰਨ ਲੱਗ ਪਈ। ਗਰਮ ਸਵਾਹ ਨਾਲ ਉਸਦੇ ਹੱਥ ਮੱਚ ਗਏ। ਮੈਂ ਜਲਦੀ ਨਾਲ ਉਸਦੇ ਹੱਥ ਪਿੱਛੇ ਕੀਤੇ ਅਤੇ ਉਸ ਨੂੰ ਝਿੜਕਣ ਲੱਗ ਪਿਆ। ਮੈਂ ਪੁੱਛਿਆ ਕਿ ਤੇਰਾ ਪਤੀ ਮਰ ਗਿਆ ਹੈ? ਉਹ ਬੋਲੀ, ਨਹੀਂ, ਉਹ ਤਾਂ ਨਹੀਂ ਮਰਿਆ, ਬਸ ਮੈਂ ਮਰ ਗਈ ਹਾਂ। ਇਹ ਕਹਿ ਕੇ ਉਹ ਫਿਰ ਰੋਣ ਲੱਗ ਪਈ। ਉਹ ਬੇਹੱਦ ਖੂਬਸੂਰਤ ਸੀ। ਉਸ ਦੀ ਸੁੰਦਰਤਾ ਨੂੰ ਦੇਖ ਕੇ ਮੈਂ ਪਲਕ ਝਪਕਣਾ ਵੀ ਭੁੱਲ ਗਿਆ ਸੀ। ਉਸ ਦਿਨ ਜਦ ਉਹ ਵਿਆਹ ਕਰਨ ਲਈ ਮੰਦਰ ਵਿੱਚ ਆਈ ਸੀ ਤਾਂ ਮੈਂ ਉਸ ਨੂੰ ਐਨੇ ਧਿਆਨ ਨਾਲ ਨਹੀਂ ਦੇਖਿਆ ਸੀ, ਪਰ ਅੱਜ ਦੇਖਿਆ ਤਾਂ ਦੰਗ ਰਹਿ ਗਿਆ ਸੀ। ਐਨੀ ਖੂਬਸੂਰਤ ਔਰਤ ਮੈਂ ਅੱਜ ਤੱਕ ਨਹੀਂ ਦੇਖੀ ਸੀ। ਮੈਂ ਉਸ ਨੂੰ ਸਮਝਾਇਆ ਕਿ ਦੇਖ, ਸ਼ਾਮ ਦਾ ਸਮਾਂ ਹੋਣ ਵਾਲਾ ਹੈ, ਤੁਸੀਂ ਹੁਣ ਆਪਣੇ ਘਰ ਚਲੇ ਜਾਓ। ਇਸ ਤਰ੍ਹਾਂ ਸ਼ਮਸ਼ਾਨ ਘਾਟ ਵਿੱਚ ਬੈਠਣਾ ਤੁਹਾਡੇ ਲਈ ਸਹੀ ਨਹੀਂ ਹੈ। ਮੇਰੀ ਗੱਲ ਸੁਣ ਕੇ ਉਹ ਬੋਲੀ ਕਿ ਤੁਸੀਂ ਮੈਨੂੰ ਆਪਣੇ ਘਰ ਲੈ ਚੱਲੋ, ਮੈਂ ਤੁਹਾਡੀ ਸੇਵਾ ਕਰੂੰਗੀ, ਤੁਹਾਡੇ ਘਰ ਵਿੱਚ ਸਾਰੇ ਕੰਮ ਕਰਾਂਗੀ, ਪਰ ਦੁਬਾਰਾ ਉਸ ਘਰ ਵਿੱਚ ਨਹੀਂ ਜਾਣਾ ਚਾਹੁੰਦੀ। ਮੈਨੂੰ ਗਲਤ ਨਾ ਸਮਝਣਾ, ਪਰ ਮੈਂ ਸਿਰਫ ਅਤੇ ਸਿਰਫ ਤੁਹਾਡੀ ਸੇਵਾ ਕਰੂੰਗੀ। ਮੇਰਾ ਕੋਈ ਮਕਸਦ ਨਹੀਂ ਹੈ। ਮੈਨੂੰ ਸਿਰ ਛੁਪਾਉਣ ਲਈ ਬਸ ਇੱਕ ਛੱਤ ਚਾਹੀਦੀ ਹੈ। ਇਸ ਦੇ ਬਦਲੇ ਮੈਂ ਸਭ ਕੁਝ ਕਰਨ ਲਈ ਤਿਆਰ ਹਾਂ। ਮੈਂ ਤੁਹਾਡੀ ਸੇਵਾ ਕਰੂੰਗੀ ਅਤੇ ਬਦਲੇ ਵਿੱਚ ਕੁਝ ਨਹੀਂ ਮੰਗਾਂਗੀ। ਉਸ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਿਆ। ਮੈਂ ਉਸ ਨੂੰ ਕਿਹਾ ਕਿ ਤੂੰ ਮੇਰੇ ਘਰ ਤਾਂ ਚੱਲ ਸਕਦੀ ਹੈ, ਪਰ ਸਿਰਫ ਇੱਕ ਰਾਤ ਲਈ ਹੀ। ਉਹ ਔਰਤ ਬੋਲੀ, ਠੀਕ ਹੈ, ਮੈਨੂੰ ਸਿਰਫ ਇੱਕ ਰਾਤ ਦਾ ਸਹਾਰਾ ਦੇ ਦਿਓ, ਮੈਂ ਸਵੇਰੇ ਕਿਸੇ ਹੋਰ ਜਗ੍ਹਾ ਚਲੀ ਜਾਵਾਂਗੀ। ਮੈਂ ਤੁਹਾਡੀ ਬਹੁਤ ਹੀ ਅਹਿਸਾਨਮੰਦ ਹੋਵਾਂਗੀ। ਮੈਨੂੰ ਡਰ ਵੀ ਲੱਗ ਰਿਹਾ ਸੀ ਕਿ ਇੱਕ ਇਕੱਲੀ ਖੂਬਸੂਰਤ ਔਰਤ ਨੂੰ ਮੈਂ ਆਪਣੇ ਘਰ ਵਿੱਚ ਕਿਵੇਂ ਸਹਾਰਾ ਦੇ ਸਕਦਾ ਹਾਂ, ਪਰ ਉਸਨੇ ਗੱਲ ਹੀ ਇਸ ਤਰ੍ਹਾਂ ਦੀ ਕਹੀ ਸੀ ਕਿ ਮੈਂ ਉਸ ਨੂੰ ਖੁਦ ਆਪਣੇ ਨਾਲ ਘਰ ਚੱਲਣ ਲਈ ਕਹਿ ਦਿੱਤਾ ਸੀ। ਹੁਣ ਮੈਂ ਉਸ ਨੂੰ ਮਨਾ ਵੀ ਨਹੀਂ ਕਰ ਸਕਦਾ ਸੀ। ਮੈਂ ਕਿਹਾ, ਤੁਸੀਂ ਮੇਰੇ ਨਾਲ ਚੱਲੋ, ਜਿੰਨੀ ਹੋ ਸਕੇਗੀ ਮੈਂ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗਾ। ਉਹ ਕਹਿਣ ਲੱਗੀ ਕਿ ਤੁਸੀਂ ਮੇਰੀ ਮਦਦ ਕਰ ਰਹੇ ਹੋ, ਇਹ ਗੱਲ ਕਿਸੇ ਨੂੰ ਪਤਾ ਨਹੀਂ ਚੱਲਣੀ ਚਾਹੀਦੀ। ਉਸਨੇ ਖੁਦ ਨੂੰ ਚੰਗੀ ਤਰ੍ਹਾਂ ਚਾਦਰ ਨਾਲ ਢੱਕ ਲਿਆ। ਮੈਂ ਵੈਸੇ ਤਾਂ ਪੈਦਲ ਹੀ ਪਿੰਡ ਤੋਂ ਬਾਹਰ ਨਦੀ ਦੇ ਕੋਲ ਆਇਆ ਕਰਦਾ ਸੀ, ਪਰ ਉਹ ਔਰਤ ਨਾਲ ਹੋਣ ਕਾਰਨ ਮੈਂ ਇੱਕ ਰਿਕਸ਼ਾ ਕਰ ਲਿਆ ਸੀ। ਅਸੀਂ ਦੋਨੋਂ ਘਰ ਪਹੁੰਚਣ ਵਾਲੇ ਸੀ। ਮੇਰੇ ਦਿਲ ਵਿੱਚ ਹਜ਼ਾਰਾਂ ਸਵਾਲ ਸਨ ਕਿ ਆਖਿਰ ਮੈਂ ਇਸ ਔਰਤ ਦੀ ਜ਼ਿੰਦਗੀ ਬਰਬਾਦ ਕਿਸ ਤਰ੍ਹਾਂ ਕੀਤੀ ਹੈ? ਇਹ ਮੈਨੂੰ ਆਪਣੀ ਬਰਬਾਦੀ ਦਾ ਜ਼ਿੰਮੇਦਾਰ ਕਿਉਂ ਠਹਿਰਾ ਰਹੀ ਹੈ? ਉਸਨੇ ਤਾਂ ਖੁਦ ਹੀ ਵਿਆਹ ਕਰਨ ਲਈ ਕਿਹਾ ਸੀ ਅਤੇ ਹੁਣ ਇਹ ਰੋ ਰਹੀ ਹੈ। ਪਤਾ ਨਹੀਂ ਕਿਸ ਦੀ ਚਿਤਾ ਤੇ ਬੈਠੀ ਦੁੱਖ ਮਨਾ ਰਹੀ ਸੀ ਅਤੇ ਕੀ ਇਸ ਵਿੱਚ ਮੇਰਾ ਕੋਈ ਦੋਸ਼ ਹੈ? ਜੇਕਰ ਉਸ ਦਾ ਪਤੀ ਮਰ ਗਿਆ ਹੈ ਤਾਂ ਇਸ ਵਿੱਚ ਮੇਰਾ ਕੋਈ ਦੋਸ਼ ਨਹੀਂ ਹੈ। ਮੈਂ ਇਹ ਗੱਲ ਸੋਚ ਰਿਹਾ ਸੀ ਕਿ ਉਸ ਔਰਤ ਨੇ ਮੈਨੂੰ ਹੈਰਾਨ ਕਰ ਦਿੱਤਾ। ਉਹ ਕਹਿਣ ਲੱਗੀ, ਮੇਰਾ ਪਤੀ ਸ਼ਾਇਦ ਮੈਨੂੰ ਲੱਭਦਾ ਹੋਇਆ ਤੁਹਾਡੇ ਕੋਲ ਆਊਗਾ, ਪਰ ਰੱਬ ਦੇ ਵਾਸਤੇ ਤੁਸੀਂ ਉਸ ਨੂੰ ਮੇਰੇ ਬਾਰੇ ਕੁਝ ਨਹੀਂ ਦੱਸਣਾ। ਜੇਕਰ ਤੁਸੀਂ ਆਪਣੇ ਘਰ ਵਿੱਚ ਵੀ ਨਹੀਂ ਰੱਖਣਾ ਚਾਹੁੰਦੇ ਤਾਂ ਮੈਂ ਕਿਤੇ ਹੋਰ ਚਲੀ ਜਾਵਾਂਗੀ, ਪਰ ਮੈਂ ਦੁਬਾਰਾ ਉਸ ਘਰ ਵਿੱਚ ਨਹੀਂ ਜਾਣਾ ਚਾਹੁੰਦੀ। ਮੈਂ ਬਹੁਤ ਹੀ ਵੱਡਾ ਪਾਪ ਕੀਤਾ ਹੈ ਅਤੇ ਉਸੇ ਪਾਪ ਦੀ ਸਜ਼ਾ ਮੈਨੂੰ ਮਿਲ ਰਹੀ ਹੈ। ਮੈਂ ਉਸ ਔਰਤ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਤੇ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਦਾ ਕੀ ਕੀਤਾ ਹੈ ਕਿ ਤੁਹਾਨੂੰ ਰੱਬ ਤੋਂ ਸਜ਼ਾ ਮਿਲ ਰਹੀ ਹੈ? ਕੀ ਤੁਹਾਡੀ ਸ਼ਾਦੀ ਵਿੱਚ ਕੋਈ ਖੁਸ਼ੀ ਨਹੀਂ ਹੈ? ਮੇਰੀ ਗੱਲ ਸੁਣ ਕੇ ਉਹ ਹੰਝੂ ਪੂੰਝਣ ਲੱਗੀ। ਫਿਰ ਰਿਕਸ਼ੇ ਵਾਲੇ ਵੱਲ ਇਸ਼ਾਰਾ ਕਰਕੇ ਬੋਲੀ, ਨਹੀਂ, ਮੈਂ ਤੁਹਾਨੂੰ ਹੁਣ ਨਹੀਂ ਦੱਸ ਸਕਦੀ। ਤੁਹਾਡੇ ਘਰ ਚੱਲ ਕੇ ਮੈਂ ਤੁਹਾਨੂੰ ਸਭ ਕੁਝ ਦੱਸ ਦੇਵਾਂਗੀ। ਮੈਨੂੰ ਅਹਿਸਾਸ ਹੋਇਆ ਕਿ ਰਿਕਸ਼ੇ ਵਾਲੇ ਦੇ ਸਾਹਮਣੇ ਇੰਨੀਆਂ ਗੱਲਾਂ ਕਰਨਾ ਚੰਗਾ ਨਹੀਂ ਹੈ। ਥੋੜ੍ਹੀ ਦੇਰ ਬਾਅਦ ਅਸੀਂ ਘਰ ਪਹੁੰਚ ਗਏ। ਮੈਂ ਉਸ ਨੂੰ ਆਪਣੇ ਕਮਰੇ ਵਿੱਚ ਬੈਠਣ ਲਈ ਕਿਹਾ। ਮੇਰੇ ਕੋਲ ਇਹ ਇੱਕ ਹੀ ਕਮਰਾ ਸੀ ਅਤੇ ਮੈਂ ਇਸ ਘਰ ਵਿੱਚ ਇਕੱਲਾ ਰਹਿੰਦਾ ਸੀ। ਮੈਂ ਬਾਹਰ ਆ ਕੇ ਮੰਜੀ ਤੇ ਲੇਟ ਗਿਆ। ਉਹ ਔਰਤ ਮੇਰਾ ਖਾਲੀ ਘਰ ਦੇਖ ਕੇ ਡਰ ਗਈ ਅਤੇ ਕਹਿਣ ਲੱਗੀ, ਕੀ ਤੁਸੀਂ ਇਸ ਘਰ ਵਿੱਚ ਇਕੱਲੇ ਰਹਿੰਦੇ ਹੋ? ਕੀ ਇਸ ਘਰ ਵਿੱਚ ਕੋਈ ਦੂਸਰਾ ਕਮਰਾ ਨਹੀਂ ਹੈ? ਮੈਂ ਕਿਹਾ, ਨਹੀਂ, ਇਸ ਘਰ ਵਿੱਚ ਇਹੀ ਇੱਕ ਕਮਰਾ ਹੈ, ਕਿਉਂਕਿ ਮੇਰੇ ਮਾਤਾ-ਪਿਤਾ ਜਿਉਂਦੇ ਨਹੀਂ ਹਨ ਅਤੇ ਮੈਂ ਇਸ ਘਰ ਵਿੱਚ ਇਕੱਲਾ ਹੀ ਰਹਿੰਦਾ ਹਾਂ। ਪਤਨੀ ਵੀ ਨਹੀਂ ਹੈ, ਭੈਣ ਭਰਾ ਵੀ ਨਹੀਂ ਹਨ। ਇਸ ਦੁਨੀਆ ਵਿੱਚ ਮੇਰਾ ਕੋਈ ਨਹੀਂ ਹੈ। ਮੈਂ ਪਹਿਲਾਂ ਆਪਣੇ ਰਿਸ਼ਤੇਦਾਰਾਂ ਕੋਲ ਰਹਿੰਦਾ ਸੀ ਅਤੇ ਫਿਰ ਇੱਥੇ ਆ ਗਿਆ। ਮੇਰੀ ਗੱਲ ਸੁਣ ਕੇ ਉਹ ਥੋੜ੍ਹੀ ਦੇਰ ਲਈ ਪਰੇਸ਼ਾਨ ਹੋ ਗਈ। ਫਿਰ ਉਹ ਕਹਿਣ ਲੱਗੀ, ਮੈਂ ਪਹਿਲਾਂ ਹੀ ਇੱਕ ਪਾਪੀ ਔਰਤ ਹਾਂ ਤੇ ਤੁਹਾਡਾ ਘਰ ਵੀ ਮੇਰੀ ਵਜ੍ਹਾ ਨਾਲ ਤਬਾਹ ਨਾ ਹੋ ਜਾਵੇ, ਇਸ ਲਈ ਮੈਂ ਸਵੇਰੇ ਚਲੀ ਜਾਵਾਂਗੀ। ਬਸ ਅੱਜ ਦੀ ਰਾਤ ਮੈਨੂੰ ਇੱਥੇ ਰਹਿਣ ਦਿਓ। ਫਿਰ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਲਈ ਖਾਣਾ ਬਣਾ ਦਿੰਦੀ ਹਾਂ। ਮੈਂ ਕਿਹਾ, ਜੇਕਰ ਤੂੰ ਇਹ ਸਭ ਕੁਝ ਕਰ ਸਕਦੀ ਹੈ ਤਾਂ ਮੈਂ ਆਪਣੇ ਮੁਹੱਲੇ ਦੇ ਕਿਸੇ ਘਰ ਵਿੱਚ ਤੈਨੂੰ ਕੰਮ ਤੇ ਲਗਵਾ ਦੇਵਾਂਗਾ। ਤੈਨੂੰ ਬਦਲੇ ਵਿੱਚ ਚੰਗੇ ਪੈਸੇ ਮਿਲ ਜਾਣਗੇ। ਇਸ ਤਰ੍ਹਾਂ ਤੂੰ ਆਪਣਾ ਪੇਟ ਪਾਲ ਸਕਦੀ ਹੈ। ਬਿਲਕੁਲ ਐਸਾ ਹੀ ਹੋਵੇਗਾ। ਮੈਂ ਕੁਝ ਵੀ ਕਰ ਲਵਾਂਗੀ, ਪਰ ਉਸ ਘਰ ਵਿੱਚ ਵਾਪਸ ਨਹੀਂ ਜਾਣਾ ਚਾਹੁੰਦੀ। ਜੇਕਰ ਤੁਸੀਂ ਕਹੋ ਤਾਂ ਮੈਂ ਤੁਹਾਡੇ ਨਾਲ ਮੰਦਰ ਦੀ ਸਾਫ਼ ਸਫਾਈ ਕਰਵਾ ਦਿਆ ਕਰਾਂਗੀ, ਤਾਂ ਕਿ ਮੇਰੇ ਪਾਪ ਭਗਵਾਨ ਮਾਫ਼ ਕਰ ਦੇਵੇ। ਉਹ ਵਾਰ-ਵਾਰ ਇਹੀ ਗੱਲ ਕਹੀ ਜਾ ਰਹੀ ਸੀ ਕਿ ਉਹ ਬਹੁਤ ਹੀ ਪਾਪੀ ਔਰਤ ਹੈ। ਮੈਨੂੰ ਉਸ ਦੀ ਕਹਾਣੀ ਕੁਝ ਜ਼ਿਆਦਾ ਹੀ ਦਿਲਚਸਪ ਲੱਗ ਰਹੀ ਸੀ। ਇਸ ਤੋਂ ਪਹਿਲਾਂ ਮੈਂ ਉਸ ਤੋਂ ਕੁਝ ਪੁੱਛਦਾ ਅਤੇ ਗੱਲ ਕਰਦਾ, ਮੈਨੂੰ ਆਪਣੇ ਘਰ ਦਾ ਦਰਵਾਜ਼ਾ ਖੜਕਣ ਦੀ ਆਵਾਜ਼ ਸੁਣਾਈ ਦਿੱਤੀ। ਕੋਈ ਮੇਰੇ ਘਰ ਦਾ ਦਰਵਾਜ਼ਾ ਜ਼ੋਰ-ਜ਼ੋਰ ਨਾਲ ਖੜਕਾ ਰਿਹਾ ਸੀ। ਮੈਂ ਹੈਰਾਨ ਹੋ ਗਿਆ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੁਹੱਲੇ ਦੇ 9-10 ਆਦਮੀ ਖੜ੍ਹੇ ਹੋਏ ਸਨ। ਉਹਨਾਂ ਨੂੰ ਦੇਖ ਕੇ ਮੈਂ ਸਮਝ ਗਿਆ ਕਿ ਇਹ ਕਿਉਂ ਆਏ ਹਨ। ਮੈਂ ਉਹਨਾਂ ਨੂੰ ਆਉਣ ਦੀ ਵਜ੍ਹਾ ਪੁੱਛੀ ਤਾਂ ਉਹ ਕਹਿਣ ਲੱਗੇ, ਦੇਖੋ ਪੰਡਤ ਜੀ, ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ। ਇਹ ਸ਼ਰੀਫਾਂ ਦਾ ਮੁਹੱਲਾ ਹੈ। ਅਸੀਂ ਇੱਥੇ ਧੀਆਂ ਭੈਣਾਂ ਵਾਲੇ ਰਹਿੰਦੇ ਹਾਂ। ਤੁਸੀਂ ਇੱਥੇ ਇਕੱਲੇ ਰਹਿੰਦੇ ਹੋ। ਤੁਸੀਂ ਸਾਡੇ ਮੰਦਰ ਦੇ ਪੁਜਾਰੀ ਹੋ। ਅਸੀਂ ਤੁਹਾਨੂੰ ਰਹਿਣ ਲਈ ਇਸ ਮੁਹੱਲੇ ਵਿੱਚ ਮਕਾਨ ਵੀ ਦਿੱਤਾ ਹੈ। ਅਸੀਂ ਇਸ ਤਰ੍ਹਾਂ ਕਿਸੇ ਇਕੱਲੇ ਲੜਕੇ ਨੂੰ ਮੁਹੱਲੇ ਵਿੱਚ ਰਹਿਣ ਨਹੀਂ ਦਿੰਦੇ, ਪਰ ਅੱਜ ਤੁਸੀਂ ਹਰਕਤ ਹੀ ਇਸ ਤਰ੍ਹਾਂ ਦੀ ਕਰ ਦਿੱਤੀ ਕਿ ਉਹ ਮਾਫੀ ਦੇ ਲਾਇਕ ਵੀ ਨਹੀਂ ਹੈ। ਅਸੀਂ ਸੁਣਿਆ ਕਿ ਤੁਸੀਂ ਆਪਣੇ ਨਾਲ ਕਿਸੇ ਔਰਤ ਨੂੰ ਲੈ ਕੇ ਆਏ ਹੋ।
ਇਹ ਗੱਲ ਤੁਹਾਡੇ ਗੁਆਂਢੀ ਨੇ ਦੱਸੀ ਹੈ। ਜੇਕਰ ਉਹ ਔਰਤ ਬੇਸਹਾਰਾ ਹੈ ਤਾਂ ਉਸ ਔਰਤ ਨੂੰ ਸਾਡੇ ਨਾਲ ਭੇਜ ਦਿਓ ਜਾਂ ਫਿਰ ਤੁਸੀਂ ਉਸ ਨੂੰ ਲੈ ਕੇ ਕਿਤੇ ਹੋਰ ਚਲੇ ਜਾਓ। ਸਾਡੇ ਮੁਹੱਲੇ ਵਿੱਚ ਸ਼ਰੀਫ ਲੋਕ ਰਹਿੰਦੇ ਹਨ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ ਪੂਰਾ ਸਾਥ ਦੇਵੋਗੇ ਅਤੇ ਇਸ ਔਰਤ ਨੂੰ ਸਾਡੇ ਹਵਾਲੇ ਕਰ ਦਿਓਗੇ। ਸਾਰੇ ਮੁਹੱਲੇ ਵਾਲੇ ਸ਼ੱਕ ਦੀ ਨਜ਼ਰ ਨਾਲ ਮੈਨੂੰ ਦੇਖ ਰਹੇ ਸਨ, ਪਰ ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਜ਼ਰਾ ਵੀ ਬੁਰਾ ਨਹੀਂ ਮਨਾਇਆ। ਮੈਂ ਕਿਹਾ, ਤੁਸੀਂ ਤਾਂ ਮੇਰੀ ਮੁਸ਼ਕਲ ਆਸਾਨ ਕਰ ਦਿੱਤੀ ਹੈ। ਦਰਅਸਲ ਇਹ ਇੱਕ ਬੇਸਹਾਰਾ ਗਰੀਬ ਔਰਤ ਹੈ ਜਿਸ ਨੂੰ ਮੈਂ ਬੜੀ ਮੁਸ਼ਕਿਲ ਨਾਲ ਅਤੇ ਬੜੀ ਮਜਬੂਰੀ ਨਾਲ ਆਪਣੇ ਘਰ ਲੈ ਕੇ ਆਇਆ ਸੀ। ਜੇਕਰ ਤੁਸੀਂ ਆਪਣੇ ਘਰ ਵਿੱਚ ਰੱਖ ਸਕਦੇ ਹੋ ਤਾਂ ਰੱਖ ਲਓ। ਇਸ ਔਰਤ ਕਾਰਨ ਮੈਂ ਪਰੇਸ਼ਾਨ ਹੋ ਗਿਆ ਸੀ। ਸ਼ਾਇਦ ਉਹ ਔਰਤ ਉਹਨਾਂ ਨਾਲ ਜਾਣਾ ਨਹੀਂ ਚਾਹੁੰਦੀ ਸੀ। ਜਦ ਮੈਂ ਉਸ ਔਰਤ ਨੂੰ ਕਿਹਾ ਕਿ ਉਸ ਨੂੰ ਉਹਨਾਂ ਲੋਕਾਂ ਨਾਲ ਜਾਣਾ ਚਾਹੀਦਾ ਹੈ, ਤਾਂ ਰੋਂਦੇ ਹੋਏ ਉੱਠੀ ਅਤੇ ਉਹਨਾਂ ਨਾਲ ਚਲੀ ਗਈ। ਉਸਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਸੀ, ਪਰ ਮੈਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਉਸ ਨੂੰ ਉਹਨਾਂ ਲੋਕਾਂ ਨਾਲ ਜਾਣਾ ਚੰਗਾ ਨਹੀਂ ਲੱਗ ਰਿਹਾ ਸੀ। ਅਗਲੀ ਸਵੇਰ ਮੁਹੱਲੇ ਵਾਲਿਆਂ ਨੂੰ ਪਤਾ ਚੱਲ ਗਿਆ ਸੀ ਕਿ ਮੈਂ ਉਸ ਔਰਤ ਨੂੰ ਗਲਤ ਮਕਸਦ ਲਈ ਆਪਣੇ ਘਰ ਨਹੀਂ ਲਿਆਇਆ ਸੀ, ਬਲਕਿ ਉਹ ਖੁਦ ਮਜਬੂਰ ਔਰਤ ਸੀ ਅਤੇ ਇੱਥੇ ਰਹਿਣ ਲਈ ਆਈ ਸੀ। ਮੁਹੱਲੇ ਦੇ ਬਜ਼ੁਰਗ ਨੇ ਕਿਹਾ ਕਿ ਪੰਡਤ ਜੀ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਅਸੀਂ ਤੁਹਾਡਾ ਦਿਲ ਦੁਖਾਇਆ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਔਰਤ ਨੂੰ ਅਨਾਥ ਆਸ਼ਰਮ ਵਿੱਚ ਛੱਡ ਆਓ। ਇਹ ਔਰਤ ਉੱਥੇ ਬਿਲਕੁਲ ਸੁਰੱਖਿਅਤ ਰਹੇਗੀ। ਮੈਂ ਮੁਹੱਲੇ ਦੇ ਕਿਸੇ ਬੰਦੇ ਨੂੰ ਨਾਲ ਲੈ ਲਿਆ ਅਤੇ ਔਰਤ ਨੂੰ ਰਿਕਸ਼ੇ ਵਿੱਚ ਬਿਠਾਇਆ ਤੇ ਅਸੀਂ ਲੋਕ ਅਨਾਥ ਆਸ਼ਰਮ ਵੱਲ ਚੱਲ ਪਏ। ਮੈਂ ਕਿਹਾ, ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਤੂੰ ਮੈਨੂੰ ਆਪਣੀ ਸਾਰੀ ਕਹਾਣੀ ਦੱਸ, ਕਿਉਂਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਕਿ ਤੈਨੂੰ ਕੀ ਸਮੱਸਿਆ ਹੈ। ਮੇਰੀ ਗੱਲ ਸੁਣ ਕੇ ਉਹ ਮੇਰੇ ਤੋਂ ਮਾਫੀ ਮੰਗਣ ਲੱਗੀ ਤੇ ਬੋਲੀ ਕਿ ਮੇਰੀ ਵਜ੍ਹਾ ਨਾਲ ਤੁਹਾਡੀ ਬਦਨਾਮੀ ਹੋਈ ਹੈ, ਲੋਕਾਂ ਨੇ ਤੁਹਾਡੇ ਉੱਤੇ ਸ਼ੱਕ ਕੀਤਾ ਹੈ। ਤੁਸੀਂ ਬਹੁਤ ਹੀ ਭਲੇ ਇਨਸਾਨ ਹੋ, ਪਰ ਅਨਾਥ ਆਸ਼ਰਮ ਵਿੱਚ ਆਪਣੀ ਜ਼ਿੰਮੇਵਾਰੀ ਨਾਲ ਮੈਨੂੰ ਛੱਡ ਕੇ ਆਉਣਾ, ਉਹਨਾਂ ਨੂੰ ਇਹ ਵੀ ਕਹਿ ਦੇਣਾ ਕਿ ਕੋਈ ਹੋਰ ਲੈਣ ਆਵੇ ਤਾਂ ਮੈਨੂੰ ਉਸਦੇ ਹਵਾਲੇ ਨਾ ਕਰਨ। ਮੈਂ ਕਿਹਾ ਕਿ ਬਿਲਕੁਲ ਇਸ ਗੱਲ ਦੀ ਚਿੰਤਾ ਨਾ ਕਰ, ਮੈਂ ਉਹਨਾਂ ਨੂੰ ਖੁਦ ਸਾਰੀ ਗੱਲ ਸਮਝਾ ਕੇ ਆਵਾਂਗਾ। ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਈ ਸੀ ਅਤੇ ਫਿਰ ਉਸਨੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਪੰਡਤ ਜੀ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਦੁੱਖਾਂ ਦੀ ਮਾਰੀ, ਬਦਨਸੀਬ ਅਤੇ ਬੇਸ਼ਰਮ ਔਰਤ ਰੱਬ ਤੋਂ ਮਾਫੀ ਮੰਗਦੀ ਹਾਂ। ਮੈਂ ਜੋ ਕੁਝ ਵੀ ਕੀਤਾ ਹੈ, ਮੇਰਾ ਰੱਬ ਮੈਨੂੰ ਮਾਫ ਕਰ ਦੇਵੇ। ਇਹ ਗੱਲ ਜ਼ਿਆਦਾ ਪੁਰਾਣੀ ਨਹੀਂ ਹੈ, ਲਗਭਗ 1 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਮੇਰਾ ਪਤੀ ਮੈਨੂੰ ਨਜ਼ਰਅੰਦਾਜ਼ ਕਰਨ ਲੱਗ ਪਿਆ ਸੀ। ਸਾਡੇ ਵਿਆਹ ਨੂੰ 10 ਸਾਲ ਹੋ ਚੁੱਕੇ ਸਨ। ਮੇਰਾ ਇੱਕ 8 ਸਾਲ ਦਾ ਬੱਚਾ ਸੀ। ਮੇਰਾ ਪਤੀ ਗੱਲ-ਗੱਲ ਤੇ ਮੈਨੂੰ ਤਾਣੇ ਮਿਹਣੇ ਦੇਣ ਲੱਗ ਗਿਆ ਸੀ ਕਿ ਤੂੰ ਪਹਿਲਾਂ ਦੀ ਤਰ੍ਹਾਂ ਖੂਬਸੂਰਤ ਨਹੀਂ ਹੈ, ਤੂੰ ਬੱਚਾ ਪੈਦਾ ਕਰਨ ਤੋਂ ਬਾਅਦ ਹੁਣ ਮੈਨੂੰ ਸਮਾਂ ਨਹੀਂ ਦੇ ਪਾਉਂਦੀ, ਤੂੰ ਆਪਣਾ ਖਿਆਲ ਨਹੀਂ ਰੱਖਦੀ, ਬੱਚਿਆਂ ਵਿੱਚ ਲੱਗੀ ਰਹਿੰਦੀ ਹੈ, ਪਹਿਲਾਂ ਦੀ ਤਰ੍ਹਾਂ ਬਣ ਠਣ ਕੇ ਨਹੀਂ ਰਹਿੰਦੀ। ਆਪਣੇ ਪਤੀ ਦੀਆਂ ਗੱਲਾਂ ਤੋਂ ਮੈਂ ਪਰੇਸ਼ਾਨ ਰਹਿਣ ਲੱਗੀ ਸੀ। ਇੱਕ ਦਿਨ ਮੈਂ ਛੱਤ ਤੇ ਜਾ ਕੇ ਆਪਣੀ ਇੱਕ ਸਹੇਲੀ ਨਾਲ ਗੱਲਾਂ ਕਰ ਰਹੀ ਸੀ। ਮੈਂ ਉਸ ਨੂੰ ਆਪਣੀ ਇਹ ਸਾਰੀ ਗੱਲ ਦੱਸੀ। ਮੈਂ ਕਿਹਾ ਕਿ ਮੇਰਾ ਪਤੀ ਮੈਨੂੰ ਬਹੁਤ ਜ਼ਿਆਦਾ ਸ਼ਿਕਾਇਤ ਕਰਦਾ ਹੈ।
ਉਹ ਕਹਿਣ ਲੱਗੀ ਕਿ ਤੂੰ ਖੁਦ ਨੂੰ ਆਪਣੇ ਪਤੀ ਤੋਂ ਥੋੜ੍ਹਾ ਦੂਰ ਕਰ। ਮਰਦ ਨੂੰ ਜਦ ਤੱਕ ਦੂਰੀ ਦਾ ਅਹਿਸਾਸ ਨਾ ਹੋਵੇ, ਤਦ ਤੱਕ ਉਹ ਆਪਣੀ ਪਤਨੀ ਦੀ ਕਦਰ ਨਹੀਂ ਕਰਦਾ। ਉਸ ਨੂੰ ਆਪਣੇ ਤੋਂ ਦੂਰ ਰੱਖੇਂਗੀ ਤਾਂ ਉਹ ਤੇਰੇ ਲਈ ਤੜਫੇਗਾ। ਮੈਂ ਬੇਵਕੂਫ ਸੀ। ਮੈਂ ਆਪਣੇ ਪਤੀ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ। ਜਦ ਵੀ ਉਸਦਾ ਮੂਡ ਚੰਗਾ ਹੁੰਦਾ ਤੇ ਮੇਰੇ ਕੋਲ ਆ ਕੇ ਮੈਨੂੰ ਪਿਆਰ ਕਰਨ ਦੀ ਕੋਸ਼ਿਸ਼ ਕਰਦਾ ਤਾਂ ਮੈਂ ਕਹਿੰਦੀ, ਮੇਰੀ ਤਬੀਅਤ ਖਰਾਬ ਹੈ। ਮੈਂ ਜਾਣ ਬੁੱਝ ਕੇ ਉਸ ਨਾਲ ਲੜਨਾ ਸ਼ੁਰੂ ਕਰ ਦਿੰਦੀ। ਨਤੀਜਾ ਇਹ ਹੋਇਆ ਕਿ ਮੇਰਾ ਪਤੀ ਰਾਤ ਨੂੰ ਦੇਰ ਨਾਲ ਘਰ ਆਉਣ ਲੱਗਿਆ। ਉਹ ਜਦੋਂ ਵੀ ਘਰ ਆਉਂਦਾ, ਮੈਂ ਉਸ ਨਾਲ ਲੜਨਾ ਸ਼ੁਰੂ ਕਰ ਦਿੰਦੀ। ਮੈਂ ਉਸ ਨੂੰ ਕਹਿੰਦੀ ਕਿ ਤੁਸੀਂ ਮੇਰੇ ਨਾਲ ਗੱਲ ਨਹੀਂ ਕਰਦੇ, ਦੇਰ ਨਾਲ ਘਰ ਆਉਂਦੇ ਹੋ, ਮੇਰਾ ਖਿਆਲ ਨਹੀਂ ਰੱਖਦੇ। ਹੁਣ ਉਹ ਮੇਰੇ ਨਾਲ ਬਹਿਸ ਵੀ ਨਹੀਂ ਕਰਦਾ ਸੀ। ਪਹਿਲਾਂ ਤਾਂ ਮੇਰੇ ਗਿਲੇ ਸ਼ਿਕਵੇ ਦਾ ਜਵਾਬ ਦੇ ਦਿੰਦਾ ਸੀ, ਪਰ ਹੁਣ ਉਹ ਖੁਦ ਹੀ ਮੇਰੇ ਤੋਂ ਦੂਰ-ਦੂਰ ਰਹਿਣ ਲੱਗ ਗਿਆ ਸੀ। ਫਿਰ ਮੈਂ ਹੋਰ ਜ਼ਿਆਦਾ ਪਰੇਸ਼ਾਨ ਰਹਿਣ ਲੱਗੀ ਸੀ। ਇਸ ਪਰੇਸ਼ਾਨੀ ਦਾ ਫਾਇਦਾ ਕਿਸੇ ਹੋਰ ਨੇ ਉਠਾ ਲਿਆ ਸੀ। ਇੱਕ ਦਿਨ ਮੈਂ ਰੋ ਰਹੀ ਸੀ ਕਿ ਮੇਰਾ 19 ਸਾਲ ਦਾ ਦਿਓਰ ਮੇਰੇ ਕੋਲ ਆਇਆ ਅਤੇ ਕਹਿਣ ਲੱਗਿਆ ਕਿ ਭਾਬੀ, ਭਰਾ ਤਾਂ ਤੁਹਾਨੂੰ ਬਹੁਤ ਜ਼ਿਆਦਾ ਨਜ਼ਰਅੰਦਾਜ਼ ਕਰਦਾ ਹੈ। ਵਿਸ਼ਵਾਸ ਕਰੋ, ਉਸਦਾ ਬਾਹਰ ਕਿਸੇ ਹੋਰ ਔਰਤ ਨਾਲ ਚੱਕਰ ਪੈ ਗਿਆ ਹੈ। ਮੈਂ 2-3 ਵਾਰ ਉਸ ਨੂੰ ਕਿਸੇ ਔਰਤ ਨਾਲ ਦੇਖਿਆ ਵੀ ਹੈ। ਹੁਣ ਮੈਂ ਇਹ ਨਹੀਂ ਜਾਣਦਾ ਕਿ ਉਹ ਉਸ ਨੂੰ ਕਾਰ ਵਿੱਚ ਬਿਠਾ ਕੇ ਕਿੱਥੇ ਲੈ ਕੇ ਜਾਂਦਾ ਹੈ। ਦਿਓਰ ਦੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਨੂੰ ਮਨਾਉਣ ਅਤੇ ਮੈਨੂੰ ਸਮਝਾਉਣ ਦੀ ਬਜਾਏ ਉਹ ਕਿਸੇ ਦੂਸਰੀ ਔਰਤ ਦੇ ਚੱਕਰੇ ਵਿੱਚ ਪੈ ਗਿਆ ਸੀ। ਮੈਂ ਆਪਣੇ ਕੱਪੜੇ ਚੁੱਕੇ ਅਤੇ ਆਪਣੇ ਬੇਟੇ ਨੂੰ ਪਤੀ ਕੋਲ ਛੱਡ ਕੇ ਆਪਣੀ ਮਾਂ ਕੋਲ ਚਲੀ ਗਈ। ਉੱਥੇ ਜਾ ਕੇ ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ, ਪਰ ਮੈਂ ਆਪਣੇ ਪਤੀ ਨੂੰ ਸਾਫ਼ ਕਹਿ ਦਿੱਤਾ ਸੀ ਕਿ ਹੁਣ ਮੈਂ ਉਦੋਂ ਤੱਕ ਉਸਦੇ ਘਰ ਵਿੱਚ ਨਹੀਂ ਆਵਾਂਗੀ ਜਦ ਤੱਕ ਉਹ ਮੇਰੇ ਤੋਂ ਮਾਫੀ ਨਹੀਂ ਮੰਗ ਲੈਂਦਾ। ਉਹ ਮਰਦ ਸੀ, ਉਸਨੇ ਮੈਨੂੰ ਮਨਾਉਣਾ ਤਾਂ ਦੂਰ ਦੀ ਗੱਲ ਸੀ, ਮੇਰੇ ਨਾਲ ਗੱਲ ਕਰਨਾ ਵੀ ਸਹੀ ਨਹੀਂ ਸਮਝਿਆ। ਅਤੇ ਇਹ ਸਭ ਮੇਰੀ ਹੀ ਗਲਤੀ ਸੀ। ਜੇਕਰ ਮੇਰੇ ਪਤੀ ਨੇ ਮੈਨੂੰ ਅਹਿਸਾਸ ਕਰਾ ਦਿੱਤਾ ਸੀ ਕਿ ਮੈਂ ਉਸ ਨੂੰ ਸਮਾਂ ਨਹੀਂ ਦੇ ਪਾਉਂਦੀ, ਤਾਂ ਮੈਨੂੰ ਆਪਣੇ ਪਤੀ ਲਈ ਸਮਾਂ ਕੱਢਣਾ ਚਾਹੀਦਾ ਸੀ, ਉਸ ਦੀਆਂ ਗੱਲਾਂ ਨੂੰ ਸਮਝਣਾ ਚਾਹੀਦਾ ਸੀ। ਮੇਰੇ ਪਤੀ ਨੇ ਮੈਨੂੰ ਫੋਨ ਕਰਨਾ ਵੀ ਛੱਡ ਦਿੱਤਾ ਸੀ। ਉਦੋਂ ਹੀ ਇੱਕ ਦਿਨ ਮੇਰਾ ਦਿਓਰ ਮੈਨੂੰ ਲੈਣ ਲਈ ਆਇਆ ਅਤੇ ਕਹਿਣ ਲੱਗਿਆ ਕਿ ਭਾਬੀ, ਤੁਹਾਨੂੰ ਮੈਂ ਇੱਕ ਬਹੁਤ ਹੀ ਜ਼ਬਰਦਸਤ ਸਕੀਮ ਦੱਸਦਾ ਹਾਂ। ਮੈਂ ਆਪਣੇ ਦਿਓਰ ਦੀ ਗੱਲ ਸੁਣ ਕੇ ਖੁਸ਼ ਹੋ ਗਈ। ਮੈਨੂੰ ਲੱਗਿਆ ਕਿ ਉਹ ਮੇਰੇ ਪਤੀ ਨਾਲ ਮੇਰੀ ਸਲਾਹ ਕਰਵਾਉਣ ਲਈ ਆਇਆ ਹੈ। ਉਹ ਬੋਲਿਆ ਕਿ ਤੁਸੀਂ ਉਸ ਵਿੱਚ ਜਲਨ ਦਾ ਅਹਿਸਾਸ ਪੈਦਾ ਕਰੋ, ਇਸ ਤਰ੍ਹਾਂ ਹੋਵੇਗਾ ਤਾਂ ਉਹ ਤੁਹਾਡੀ ਕਦਰ ਕਰਨ ਲੱਗੇਗਾ। ਮੈਂ ਭਰਾ ਦੇ ਸਾਹਮਣੇ ਤੁਹਾਡੇ ਨਾਲ ਗੱਲਾਂ ਕਰਾਂਗਾ ਅਤੇ ਤੁਸੀਂ ਨਵੇਂ ਕੱਪੜੇ ਪਾ ਕੇ ਮੇਰੇ ਕਮਰੇ ਵਿੱਚ ਆ ਜਾਇਆ ਕਰਨਾ, ਤਾਂ ਕਿ ਭਰਾ ਨੂੰ ਤੁਹਾਡੀ ਕਮੀ ਮਹਿਸੂਸ ਹੋਵੇ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਨਾਲ ਸਮਾਂ ਬਿਤਾਉਣਾ। ਇਸ ਤਰ੍ਹਾਂ ਕਰਨ ਨਾਲ ਭਰਾ ਵਿੱਚ ਜਲਨ ਪੈਦਾ ਹੋਵੇਗੀ ਅਤੇ ਉਹ ਦੂਸਰੀ ਔਰਤ ਨੂੰ ਭੁੱਲ ਕੇ ਤੁਹਾਡੇ ਕੋਲ ਆ ਜਾਵੇਗਾ।
ਦਿਓਰ ਦੀ ਗੱਲ ਸੁਣ ਕੇ ਪਹਿਲਾਂ ਤਾਂ ਮੈਨੂੰ ਬਹੁਤ ਬੁਰਾ ਲੱਗਿਆ। ਫਿਰ ਉਸਨੇ ਮੈਨੂੰ ਦੱਸਿਆ ਕਿ ਭਾਬੀ, ਇਸ ਤਰ੍ਹਾਂ ਕਰਨ ਨਾਲ ਸਭ ਠੀਕ ਹੋ ਜਾਵੇਗਾ, ਮੇਰਾ ਵਿਸ਼ਵਾਸ ਕਰੋ। ਮੈਂ ਆਪਣੇ ਦਿਓਰ ਨਾਲ ਆਪਣੇ ਪਤੀ ਦੇ ਘਰ ਆ ਗਈ ਤੇ ਉਸਦੇ ਕਹਿਣ ਮੁਤਾਬਿਕ ਉਸਨੇ ਜੋ ਕਿਹਾ ਸੀ ਮੈਂ ਕਰਦੀ ਰਹੀ। ਮੇਰੇ ਪਤੀ ਦੇ ਘਰ ਆਉਣ ਦਾ ਸਮਾਂ ਸੀ। ਮੈਂ ਤਿਆਰ ਹੋ ਕੇ ਆਪਣੇ ਦਿਓਰ ਕੋਲ ਬੈਠ ਕੇ ਚਾਹ ਪੀ ਰਹੀ ਸੀ। ਮੈਂ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਸੀ ਤਾਂ ਕਿ ਮੇਰਾ ਪਤੀ ਅੰਦਰ ਆ ਕੇ ਦੇਖੇ ਕਿ ਅਸੀਂ ਦੋਨੋਂ ਆਪਸ ਵਿੱਚ ਬੈਠੇ ਕਿਵੇਂ ਗੱਪਾਂ ਮਾਰ ਰਹੇ ਹਾਂ। ਬਸ ਫਿਰ ਕੀ ਸੀ, ਮੇਰੇ ਪਤੀ ਨੇ ਜਦੋਂ ਇਹ ਦ੍ਰਿਸ਼ ਦੇਖਿਆ ਤਾਂ ਅੱਗ ਬਬੂਲਾ ਹੋ ਗਿਆ ਅਤੇ ਉਹ ਆ ਕੇ ਆਪਣੇ ਛੋਟੇ ਭਰਾ ਨੂੰ ਮਾਰਨ ਲੱਗ ਪਿਆ। ਦੋਨਾਂ ਭਰਾਵਾਂ ਵਿੱਚ ਝਗੜਾ ਹੋ ਗਿਆ। ਛੋਟੇ ਭਰਾ ਨੇ ਵੱਡੇ ਭਰਾ ਨੂੰ ਇੰਨੀ ਜ਼ੋਰ ਦੀ ਮਾਰਿਆ ਕਿ ਮੇਰਾ ਪਤੀ ਲੜਖੜਾ ਗਿਆ ਅਤੇ ਉਸ ਦਾ ਸਿਰ ਮੇਜ਼ ਨਾਲ ਟਕਰਾ ਗਿਆ ਅਤੇ ਉਹ ਜ਼ਮੀਨ ਤੇ ਡਿੱਗ ਗਿਆ ਅਤੇ ਫਿਰ ਕੁਝ ਦੇਰ ਵਿੱਚ ਮੇਰਾ ਸਭ ਕੁਝ ਖਤਮ ਹੋ ਚੁੱਕਿਆ ਸੀ। ਇਹ ਸਭ ਕੁਝ ਦੇਖ ਕੇ ਮੇਰੇ ਹੱਥ ਪੈਰ ਸੁੰਨ ਹੋ ਗਏ ਸਨ। ਸੋਚਿਆ ਵੀ ਨਹੀਂ ਸੀ ਕਿ ਇਹ ਹੋ ਸਕਦਾ ਹੈ। ਮੇਰੇ ਦਿਮਾਗ ਵਿੱਚ ਕੁਝ ਵੀ ਨਹੀਂ ਆ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਹੀ ਬੇਹੋਸ਼ ਹੋ ਕੇ ਥੱਲੇ ਡਿੱਗ ਜਾਵਾਂਗੀ। ਮੇਰਾ ਪਤੀ ਮਰ ਚੁੱਕਿਆ ਸੀ। ਮੈਂ ਵਿਧਵਾ ਹੋ ਚੁੱਕੀ ਸੀ। ਉਸ ਦਾ ਅੰਤਿਮ ਸੰਸਕਾਰ ਹੋਇਆ ਤਾਂ ਮੈਨੂੰ ਕੁਝ ਹੋਸ਼ ਨਹੀਂ ਸੀ। ਮੇਰੀ ਤਾਂ ਦੁਨੀਆ ਹੀ ਲੁੱਟ ਚੁੱਕੀ ਸੀ। ਹੌਲੀ-ਹੌਲੀ ਮੇਰੇ ਪਤੀ ਦੀ ਮੌਤ ਨੂੰ 6 ਮਹੀਨੇ ਹੋ ਗਏ ਸਨ ਅਤੇ ਇਹ ਸਮਾਂ ਮੈਂ ਕਿਸ ਤਕਲੀਫ ਵਿੱਚ ਕੱਟਿਆ ਸੀ ਮੈਂ ਹੀ ਜਾਣਦੀ ਸੀ। ਮੈਂ ਆਪਣੇ ਪਤੀ ਦੀ ਮੌਤ ਦਾ ਕਾਰਨ ਬਣ ਗਈ ਸੀ। ਆਪਣੀ ਬੇਵਕੂਫੀ ਨਾਲ ਆਪਣੇ ਘਰ ਨੂੰ ਉਜਾੜ ਦਿੱਤਾ ਸੀ। ਮੇਰੇ ਦਿਓਰ ਨੇ ਮੈਨੂੰ ਕਿਹਾ ਕਿ ਭਾਬੀ, ਹੁਣ ਤੁਹਾਨੂੰ ਮੇਰੇ ਨਾਲ ਵਿਆਹ ਕਰ ਲੈਣਾ ਚਾਹੀਦਾ ਹੈ, ਨਹੀਂ ਤਾਂ ਇਸ ਘਰ ਵਿੱਚ ਰਹਿਣ ਦਾ ਤੁਹਾਡਾ ਕੋਈ ਮਤਲਬ ਨਹੀਂ ਬਣਦਾ। ਲੋਕ ਕੱਲ੍ਹ ਨੂੰ ਗੱਲਾਂ ਕਰਨਗੇ। ਮੈਂ ਵੀ ਆਪਣੇ ਪੇਕੇ ਵਾਪਸ ਨਹੀਂ ਜਾਣਾ ਚਾਹੁੰਦੀ ਸੀ। ਇਹ ਘਰ ਮੇਰੇ ਪਤੀ ਦੀ ਨਿਸ਼ਾਨੀ ਸੀ। ਮੇਰੇ ਪਤੀ ਨੇ ਬਹੁਤ ਹੀ ਪਿਆਰ ਮੁਹੱਬਤ ਨਾਲ ਇਹ ਘਰ ਬਣਵਾਇਆ ਸੀ। ਮੈਂ ਇਸ ਘਰ ਨੂੰ ਛੱਡ ਕੇ ਕਿਵੇਂ ਜਾ ਸਕਦੀ ਸੀ? ਫਿਰ ਮੈਂ ਮਜਬੂਰੀ ਵਿੱਚ ਆਪਣੇ ਦਿਓਰ ਨਾਲ ਵਿਆਹ ਕਰਨ ਦਾ ਫੈਸਲਾ ਕਰ ਲਿਆ। ਮੇਰੇ ਦਿਓਰ ਨੇ ਕਿਹਾ ਕਿ ਅਸੀਂ ਇਹ ਵਿਆਹ ਗੁਪਤ ਰੱਖਾਂਗੇ। ਮੇਰੀ ਸੱਸ ਤੇ ਸਹੁਰਾ ਇਸ ਦੁਨੀਆ ਵਿੱਚ ਨਹੀਂ ਸਨ। ਮੇਰੇ ਸਾਰੇ ਰਿਸ਼ਤੇਦਾਰਾਂ ਨੂੰ ਇਹੀ ਲੱਗਦਾ ਸੀ ਕਿ ਮੇਰੇ ਪਤੀ ਦੀ ਮੌਤ ਐਕਸੀਡੈਂਟ ਨਾਲ ਹੋਈ ਹੈ। ਦਿਓਰ ਨਾਲ ਵਿਆਹ ਕਰਨ ਦੇ ਇਲਾਵਾ ਮੇਰੇ ਕੋਲ ਕੋਈ ਹੋਰ ਦੂਸਰਾ ਰਸਤਾ ਨਹੀਂ ਸੀ। ਫਿਰ ਮੈਂ ਦਿਓਰ ਨਾਲ ਵਿਆਹ ਕਰ ਲਿਆ। ਮੈਂ ਉਸ ਦੀਆਂ ਗੱਲਾਂ ਤੋਂ ਹੈਰਾਨ ਸੀ ਕਿ ਉਹ ਆਪਣੇ ਵਿਆਹ ਨੂੰ ਕਦੇ ਵੀ ਲੋਕਾਂ ਦੇ ਸਾਹਮਣੇ ਨਹੀਂ ਲਿਆਉਣਾ ਚਾਹੁੰਦਾ ਸੀ। ਪਰ ਇਸ ਤੋਂ ਪਹਿਲਾਂ ਕਿ ਮੈਂ ਉਸ ਦੇ ਨਾਲ ਸ਼ਾਦੀਸ਼ੁਦਾ ਜ਼ਿੰਦਗੀ ਦੀ ਸ਼ੁਰੂਆਤ ਕਰਦੀ ਕਿ ਮੈਨੂੰ ਉਸ ਦੇ ਚਿਹਰੇ ਉੱਤੇ ਇੱਕ ਅਜੀਬ ਜਿਹੀ ਸ਼ੈਤਾਨੀ ਨਜ਼ਰ ਆਉਣ ਲੱਗੀ ਸੀ। ਮੈਨੂੰ ਅਹਿਸਾਸ ਹੋ ਰਿਹਾ ਸੀ ਕਿ ਮੈਥੋਂ ਬਹੁਤ ਵੱਡਾ ਪਾਪ ਹੋ ਗਿਆ ਹੈ। ਮੈਨੂੰ ਅਹਿਸਾਸ ਹੋਣ ਲੱਗਿਆ ਸੀ ਕਿ ਜਿਵੇਂ ਮੇਰੇ ਦਿਓਰ ਨੇ ਜਾਣਬੁੱਝ ਕੇ ਇਹ ਸਾਰਾ ਖੇਡ ਰਚਾਇਆ ਸੀ। ਸ਼ਾਇਦ ਉਹ ਮੈਨੂੰ ਪਾਉਣਾ ਚਾਹੁੰਦਾ ਸੀ। ਸ਼ਾਇਦ ਪਹਿਲਾਂ ਹੀ ਉਸ ਦੀ ਮੇਰੇ ਉੱਤੇ ਗੰਦੀ ਨਜ਼ਰ ਸੀ, ਇਸ ਲਈ ਉਸ ਨੇ ਇਹ ਸਭ ਕੁਝ ਕੀਤਾ ਸੀ। ਮੈਂ ਸਮਝ ਗਈ ਸੀ ਕਿ ਮੇਰੇ ਦਿਓਰ ਦੀ ਪਹਿਲੇ ਦਿਨ ਹੀ ਮੇਰੇ ਉੱਤੇ ਬੁਰੀ ਨਜ਼ਰ ਸੀ। ਜਦੋਂ ਮੇਰਾ ਦਿਓਰ ਵਿਆਹ ਕਰਕੇ ਮੈਨੂੰ ਘਰੇ ਲੈ ਕੇ ਆਇਆ ਤਾਂ 3 ਰਾਤਾਂ ਤੱਕ ਮੈਂ ਉਸ ਤੋਂ ਦੂਰ ਰਹੀ। ਮੈਂ ਉਸ ਨੂੰ ਕਿਹਾ ਕਿ ਹੁਣ ਤੱਕ ਮੈਂ ਆਪਣੇ ਪਤੀ ਦੀ ਮੌਤ ਦਾ ਸਦਮਾ ਭੁੱਲ ਨਹੀਂ ਪਾਈ। ਆਪਾਂ ਥੋੜ੍ਹੇ ਸਮੇਂ ਬਾਅਦ ਸ਼ਾਦੀਸ਼ੁਦਾ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ।
ਉਹ 3 ਰਾਤਾਂ ਲਈ ਤਾਂ ਮੰਨ ਗਿਆ, ਪਰ ਉਹ ਚੌਥੀ ਰਾਤ ਦੂਰ ਰਹਿਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਉਹ ਆਪਣਾ ਪੂਰਾ ਮੂਡ ਬਣਾ ਚੁੱਕਿਆ ਸੀ, ਪਰ ਮੈਂ ਹੁਣ ਪੂਰੀ ਤਰ੍ਹਾਂ ਸਮਝ ਚੁੱਕੀ ਸੀ ਕਿ ਮੇਰਾ ਦਿਓਰ ਗਲਤ ਹੈ ਅਤੇ ਇਸ ਲਈ ਮੈਂ ਆਪਣੇ ਦਿਓਰ ਦੇ ਘਰ ਤੋਂ ਭੱਜ ਗਈ। ਉਹ ਮੇਰੇ ਪਿੱਛੇ ਭੱਜਦਾ ਹੋਇਆ ਆ ਰਿਹਾ ਸੀ। ਉਸ ਰਾਤ ਪਤਾ ਨਹੀਂ ਕਿਵੇਂ ਮੇਰਾ ਬੇਟਾ ਜਾਗ ਗਿਆ ਅਤੇ ਉਹ ਵੀ ਮੇਰੇ ਪਿੱਛੇ ਮੰਮੀ ਮੰਮੀ ਕਹਿੰਦਾ ਹੋਇਆ ਭੱਜ ਆਇਆ ਸੀ। ਪਰ ਮੈਨੂੰ ਕੀ ਪਤਾ ਸੀ ਕਿ ਮੇਰਾ ਰੱਬ ਮੇਰੇ ਤੋਂ ਇੰਨਾ ਨਾਰਾਜ਼ ਹੋ ਗਿਆ ਕਿ ਮੇਰੇ ਜਿਉਣ ਦੀ ਵਜ੍ਹਾ, ਮੇਰੀ ਆਖਰੀ ਉਮੀਦ ਮੇਰਾ ਬੱਚਾ ਵੀ ਮੇਰੇ ਤੋਂ ਖੋਹ ਲਵੇਗਾ। ਮੈਂ ਆਪਣੇ ਬੱਚੇ ਦੀ ਆਵਾਜ਼ ਨਹੀਂ ਸੁਣੀ। ਅੱਗੇ ਮੈਂ, ਮੇਰੇ ਤੋਂ ਪਿੱਛੇ ਮੇਰਾ ਦਿਓਰ ਅਤੇ ਉਸ ਦੇ ਪਿੱਛੇ ਮੇਰਾ ਬੱਚਾ ਭੱਜ ਕੇ ਆ ਰਿਹਾ ਸੀ। ਉਦੋਂ ਹੀ ਸੜਕ ਤੇ ਇੱਕ ਤੇਜ਼ ਰਫ਼ਤਾਰ ਟਰੱਕ ਦੇ ਸਾਹਮਣੇ ਮੇਰਾ ਬੇਟਾ ਆ ਗਿਆ। ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਸੀ ਅਤੇ ਉਸੇ ਪਲ ਉਸ ਦੀ ਮੌਤ ਹੋ ਗਈ ਸੀ। ਇੱਕ ਵਾਰ ਫਿਰ ਮੇਰੀ ਦੁਨੀਆ ਲੁੱਟ ਚੁੱਕੀ ਸੀ। ਮੈਂ ਭੱਜਦੀ ਹੋਈ ਆਪਣੇ ਬੇਟੇ ਕੋਲ ਪਹੁੰਚ ਗਈ ਸੀ, ਪਰ ਉਦੋਂ ਤੱਕ ਉਹ ਰੱਬ ਨੂੰ ਪਿਆਰਾ ਹੋ ਚੁੱਕਿਆ ਸੀ। ਇੰਨਾ ਸਭ ਹੋਣ ਦੇ ਬਾਅਦ ਵੀ ਮੇਰਾ ਦਿਓਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ ਸੀ। ਅੰਤਿਮ ਸੰਸਕਾਰ ਹੋਣ ਤੋਂ ਬਾਅਦ ਘਰ ਜਾ ਕੇ ਉਸਨੇ ਫਿਰ ਤੋਂ ਆਪਣੇ ਗੰਦੇ ਇਰਾਦੇ ਪੂਰੇ ਕਰਨੇ ਚਾਹੇ। ਉਹ ਮੇਰੇ ਕਮਰੇ ਵਿੱਚ ਆ ਗਿਆ ਅਤੇ ਕਮਰੇ ਦਾ ਦਰਵਾਜ਼ਾ ਲੌਕ ਕਰ ਦਿੱਤਾ ਤੇ ਕਹਿਣ ਲੱਗਿਆ ਕਿ ਹੁਣ ਤੂੰ ਮੇਰੀ ਪਤਨੀ ਹੈ, ਮੇਰੇ ਤੋਂ ਦੂਰ ਨਹੀਂ ਭੱਜ ਸਕਦੀ। ਹੁਣ ਤੇਰੇ ਤੋਂ ਇੱਕ ਪਲ ਵੀ ਦੂਰ ਨਹੀਂ ਰਹਿ ਸਕਦਾ। ਮੈਂ ਤਾਂ ਕਦੋਂ ਦਾ ਤੈਨੂੰ ਪਾਉਣ ਲਈ ਤੜਫ ਰਿਹਾ ਹਾਂ ਅਤੇ ਅੱਜ ਮੇਰੀ ਇਹ ਤੜਫ ਖਤਮ ਹੋਣ ਵਾਲੀ ਹੈ। ਮੈਂ ਗੁੰਮਸੁੰਮ ਬੈਠੀ ਹੋਈ ਸੀ। ਮੈਨੂੰ ਕੁਝ ਵੀ ਹੋਸ਼ ਨਹੀਂ ਸੀ। ਪਹਿਲਾਂ ਪਤੀ ਦੀ ਮੌਤ ਅਤੇ ਹੁਣ ਮੈਂ ਆਪਣੇ ਬੇਟੇ ਨੂੰ ਗਵਾ ਚੁੱਕੀ ਸੀ। ਪਰ ਹੁਣ ਇੰਨਾ ਹੋਸ਼ ਸੀ ਕਿ ਮੈਂ ਇਸ ਦਰਿੰਦੇ ਦਾ ਸ਼ਿਕਾਰ ਨਹੀਂ ਬਣੂੰਗੀ। ਉਹ ਸ਼ਾਇਦ ਇਸ ਗੱਲ ਤੋਂ ਬੇਖਬਰ ਸੀ ਕਿ ਮੈਂ ਉਸ ਦੀ ਕੈਦ ਤੋਂ ਛੁੱਟਣਾ ਚਾਹੁੰਦੀ ਹਾਂ। ਉਹ ਬਹੁਤ ਹੀ ਆਰਾਮ ਨਾਲ ਆਪਣੀ ਸ਼ਰਟ ਦੇ ਬਟਨ ਖੋਲ੍ਹ ਰਿਹਾ ਸੀ ਅਤੇ ਫਿਰ ਮੈਂ ਮੌਕਾ ਦੇਖ ਕੇ ਜਲਦੀ ਨਾਲ ਗੇਟ ਖੋਲ੍ਹ ਕੇ ਭੱਜ ਆਈ ਸੀ। ਉਹ ਮੇਰੇ ਪਿੱਛੇ ਆਇਆ ਤੇ ਮੈਂ ਉਸ ਤੋਂ ਬਚ ਕੇ ਭੱਜਦੀ ਹੋਈ ਸ਼ਮਸ਼ਾਨ ਘਾਟ ਪਹੁੰਚ ਗਈ ਸੀ, ਜਿੱਥੇ ਮੇਰੇ ਬੇਟੇ ਦੀ ਚਿਤਾ ਵੀ ਠੰਡੀ ਨਹੀਂ ਹੋਈ ਸੀ। ਉਹ ਮੇਰਾ ਗੁਨਾਹਗਾਰ ਸੀ। ਉਸਨੇ ਮੇਰੀ ਹੱਸਦੀ ਵਸਦੀ ਜ਼ਿੰਦਗੀ ਨੂੰ ਅੱਗ ਲਾ ਦਿੱਤੀ ਸੀ। ਜੇਕਰ ਮੈਂ ਉਸ ਦੀਆਂ ਗੱਲਾਂ ਵਿੱਚ ਨਾ ਆਉਂਦੀ, ਥੋੜ੍ਹੀ ਸਮਝਦਾਰੀ ਨਾਲ ਕੰਮ ਕਰ ਲੈਂਦੀ, ਤਾਂ ਆਪਣੇ ਪਤੀ ਨੂੰ ਸਹੀ ਰਸਤੇ ਤੇ ਲਿਆ ਸਕਦੀ ਸੀ। ਪਰ ਮੈਨੂੰ ਇਹ ਸਭ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਉਸ ਔਰਤ ਦੀ ਦੁੱਖ ਭਰੀ ਕਹਾਣੀ ਸੁਣ ਕੇ ਮੈਂ ਵੀ ਦੁਖੀ ਹੋ ਗਿਆ ਸੀ। ਉਸ ਦੀਆਂ ਨਾਦਾਨੀਆਂ ਦੇ ਚੱਲਦੇ ਉਸ ਦਾ ਪਤੀ ਉਸ ਦੇ ਹੱਥੋਂ ਨਿਕਲ ਗਿਆ ਸੀ ਅਤੇ ਉਸ ਦਾ ਬੇਟਾ ਵੀ ਉਸ ਦੇ ਹੱਥੋਂ ਚਲਾ ਗਿਆ ਸੀ। ਜੇਕਰ ਉਹ ਥੋੜ੍ਹਾ ਸਮਝਦਾਰੀ ਨਾਲ ਕੰਮ ਕਰ ਲੈਂਦੀ ਤਾਂ ਆਪਣੇ ਪਤੀ ਦੇ ਨਾਲ ਇੱਕ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਸਕਦੀ ਸੀ। ਮੈਂ ਚੁੱਪਚਾਪ ਉਸ ਨੂੰ ਆਸ਼ਰਮ ਵਿੱਚ ਛੱਡ ਆਇਆ ਸੀ। ਸ਼ਾਇਦ ਹੁਣ ਇਹੀ ਉਸ ਦਾ ਠਿਕਾਣਾ ਸੀ। ਤੁਸੀਂ ਸੁਣੀ ਕਹਾਣੀ ਪਾਪੀ ਔਰਤ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।